ਧਾਰੀਵਾਲ ਈਓ ਮੈਡਮ ਕਿਰਨ ਮਹਾਜਨ ਦੇ ਹੁਕਮਾਂ ਅਨੁਸਾਰ ਧਾਰੀਵਾਲ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਧਾਰੀਵਾਲ ਦੁਕਾਨਦਾਰਾਂ ਦੇ ਉੱਪਰ ਕਰ ਦਿੱਤੀ ਕਾਰਵਾਈ। ਜੇਈ ਤਿਲਕ ਰਾਜ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਆਉਂਦੀ ਹੈ। ਇਹ ਸਮੱਸਿਆ ਦੁਕਾਨਦਾਰਾਂ ਦੇ ਵੱਲੋਂ ਆਪਣਾ ਸਮਾਨ ਅੱਗੇ ਵਧਾ ਕੇ ਲਗਾਉਣਾ ਅਤੇ ਆਪਣੇ ਬੋਰਡ ਸੜਕ ਦੇ ਉੱਪਰ ਲਗਾਉਣ ਕਾਰਨ ਆਉਂਦੀ ਹੈ, ਜਿਸ ਨੂੰ ਹਟਾਉਣ ਵਾਸਤੇ ਕਈ ਵਾਰੀ ਅਨਾਉਂਸਮੈਂਟ ਵੀ ਕੀਤੀ ਗਈ। ਅੱਜ ਅਸੀਂ ਧਾਰੀਵਾਲ ਪੁਲਿਸ ਦਾ ਸਾਥ ਲੈ ਕੇ ਕਾਰਵਾਈ ਕਰਦੇ ਹੋਏ ਹਰ ਦੁਕਾਨਦਾਰ ਨੂੰ ਅਪੀਲ ਵੀ ਕਰ ਰਹੇ ਹਾਂ ਤੇ ਆਪਣਾ ਸਮਾਨ ਦੁਕਾਨਾਂ ਦੇ ਅੰਦਰ ਰੱਖੋ, ਨਹੀਂ ਤਾਂ ਸਮਾਨ ਜ਼ਬਤ ਕੀਤਾ ਜਾਵੇਗਾ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਆਖਿਆ ਕਿ ਜਿਨ੍ਹਾਂ ਲੋਕਾਂ ਨੇ ਬੋਰਡ ਪੱਕੇ ਤੌਰ ਤੇ ਸੜਕ ਕਿਨਾਰੇ ਲਗਾਏ ਸਨ, ਉਹ ਜ਼ਬਤ ਵੀ ਕੀਤੇ ਗਏ ਹਨ ਅਤੇ ਜੋ ਰੇਹੜੀ ਫੜ੍ਹੀ ਵਾਲਿਆਂ ਨੇ ਸੜਕ ਦੇ ਉੱਪਰ ਹੀ ਆਪਣੀ ਰੇਹੜੀ ਫੜ੍ਹੀ ਲਗਾਈ ਸੀ, ਉਹਨਾਂ ਨੂੰ ਵੀ ਹਟਾਇਆ ਗਿਆ ਹੈ ਅਤੇ ਖਾਸ ਕਰ ਡੜਵਾ ਰੋਡ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਵੀ ਦੁਕਾਨਦਾਰ ਨੇ ਆਪਣਾ ਸਮਾਨ ਸੜਕ ਕਿਨਾਰੇ ਲਗਾਇਆ ਤਾਂ ਉਸ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਜਾਵੇਗਾ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਕਿਹੜੇ ਡਿਪਾਰਟਮੈਂਟ ਵੱਲੋਂ ਅੱਜ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਤਿਲਕ ਰਾਜ ਸ਼ਰਮਾ, ਜੇਈ ਨਗਰ ਕੌਂਸਲ ਧਾਰੀਵਾਲ। ਅੱਜ ਅਸੀਂ ਲੋਕਾਂ ਦੀਆਂ ਸ਼ਿਕਾਇਤਾਂ ਕਾਫੀ ਆ ਰਹੀਆਂ ਸੀ ਅਕਰੋਚਮੈਂਟ ਸੰਬੰਧੀ ਤੇ ਜੀਟੀ ਰੋਡ ਤੇ ਅੱਜ ਅਸੀਂ ਸਾਰੀ ਸਫਾਈ ਜਿਹੜੀ ਅਕਰੋਚਮੈਂਟ ਦੂਰ ਕਰਾਤੀ ਆ, ਡੜਵਾ ਰੋਡ ਤੇ ਵੀ ਕਰਾਤੀ ਆ। ਇਸ ਸੰਬੰਧੀ ਜਾਗਰੂਕ ਵੀ ਲੋਕਾਂ ਨੂੰ ਪਹਿਲਾਂ ਕੀਤਾ ਗਿਆ ਸੀ ਤੇ ਮਾਈਕ ਤੇ ਮੁਨਿਆਦੀ ਵੀ ਕਰਾਈ ਗਈ ਸੀ ਤੇ ਅੱਜ ਲੋਕਾਂ ਨੇ ਕਾਫੀ ਸਮਾਨ ਜ਼ਬਤ ਕੀਤਾ ਤੇ ਵਾਰਨਿੰਗ ਦਿੱਤੀ ਆ ਕਿ ਅਸੀਂ ਮਤਲਬ ਬਾਕੀ ਕਈਆਂ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਆ ਕਿ ਆਪਣਾ ਸਮਾਨ ਆਪਣੀ ਦੁਕਾਨਾਂ ਦੇ ਅੰਦਰ ਲਾਓ, ਅਕਰੋਚਮੈਂਟ ਨਾ ਕਰੋ। ਲੋਕਾਂ ਦੀ ਸਹੂਲਤ ਲਈ ਆ ਇਹ ਸੁਪਰੀਮ ਕੋਰਟ, ਹਾਈ ਕੋਰਟ ਦਾ ਫੈਸਲਾ ਵੀ ਆ ਤੇ ਈਓ ਸਾਹਿਬ, ਈਓ ਮੈਡਮ ਦੀ ਦਿਸ਼ਾ ਨਿਰਦੇਸ਼ ਅਨੁਸਾਰ ਇਹ ਕੰਮ ਕੀਤਾ ਜਾ ਰਿਹਾ ਤੇ ਅੱਗੇ ਵੀ ਜਾਰੀ ਰਹੇਗੀ, ਇਹ ਮੁਹਿੰਮ ਜਾਰੀ ਰਹੇਗੀ। ਰੋਜ਼ਾਨਾ ਮਤਲਬ ਕਿ ਜਿਹੜਾ ਵੀ ਅਕਰੋਚਮੈਂਟ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਦਾ ਸਮਾਨ ਜ਼ਬਤ ਕਰਕੇ ਕਾਨੂੰਨੀ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਏਗੀ।
ਡੜਵਾ ਰੋਡ ਤੇ ਸਮਾਨ ਸੁੱਟਿਆ ਹੈ?
ਡੜਵਾ ਰੋਡ ਤੇ ਵੀ ਸਮਾਨ ਸਾਰਾ ਅਸੀਂ ਕਾਫੀ ਸ਼ਿਕਾਇਤਾਂ ਆਈਆਂ ਸੀ ਡੜਵਾ ਰੋਡ ਤੋਂ। ਲੋਕਾਂ ਨੇ ਕਾਫੀ ਰੇਹੜੀਆਂ ਵਗੈਰਾ ਸਮਾਨ, ਰੈਡੀਮੇਡ ਦਾ ਸਮਾਨ ਅੱਗੇ ਲਾਇਆ ਦਾ ਸੀ, ਫੜੀਆਂ, ਇਹ ਤੋਂ ਇਲਾਵਾ ਬੋਰਡ ਬਾਰਡ ਵੀ ਲਾਏ ਦੇ ਸੀ ਜਿਹੜੇ ਅਸੀਂ ਚੁੱਕ ਲਏ ਆ ਤੇ ਬਾਕੀ ਉਹਨਾਂ ਨੂੰ ਵਾਰਨਿੰਗ ਵੀ ਦੇ ਦਿੱਤੀ ਹੈ ਬਾਕੀਆਂ ਨੂੰ ਕਿ ਇਹ ਜਿਹੜਾ ਸਮਾਨ ਆਪਣੀ ਆਪਣੀ ਦੁਕਾਨਾਂ ਦੇ ਅੰਦਰ ਰੱਖੋ। ਡੜਵਾ ਰੋਡ ਜਿਹੜਾ ਬੜਾ ਹੀ ਭੀੜ ਭਾੜ ਵਾਲਾ ਇਲਾਕਾ ਹੈ ਤੇ ਅਸੀਂ ਲੋਕਾਂ ਨੂੰ ਬਾਰ-ਬਾਰ ਬੇਨਤੀ ਕਰਨੇ ਆ ਕਿ ਸਮਾਨ ਆਪਣਾ ਅੰਦਰ ਲਾਓ ਤੇ ਨਗਰ ਕੌਂਸਲ ਨੂੰ ਸਹਿਯੋਗ ਦੇਵੋ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।